India, madam Narinder Kaur chief secretary, ਤੇ ਜਿਨ੍ਹਾਂ ਦੀ ਬਦੌਲਤ ਅੱਜ ਤੁਹਾਡੇ ਦਰਸ਼ਨ ਕਰ ਰਹੇ ਹਾਂ, ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਚੇਅਰਮੈਨ NRI wing Harpal Singh ji Bhullar, madam Harjinder Kaur, ਉਪ ਪ੍ਰਧਾਨ ਇਸਤਰੀ ਵਿੰਗ ਪੰਜਾਬ, ਤੇ ਮੇਰੇ ਸਾਹਮਣੇ ਬੈਠੇ ਮੇਰੇ ਭਰਾ, ਮੇਰੀਆਂ ਭੈਣਾਂ, ਸਭ ਤੋਂ ਪਹਿਲਾਂ ਲਵਾਈਏ ਹਾਜ਼ਰੀ ਗੁਰੂ ਚਰਨਾਂ 'ਚ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਦਿਵਸ ਨੂੰ ਸਮਰਪਿਤ ਮਨੁੱਖੀ ਅਧਿਕਾਰ ਚੇਤਨਾ ਸੈਮੀਨਾਰ ਦੇ ਵਿੱਚ ਬੈਠੇ ਹਾਂ। ਮੈਂ ਤੁਹਾਡੇ ਨਾਲ, ਕਿਉਂਕਿ ਬੁਲਾਰਿਆਂ ਦੀ ਘਾਟ ਆ, ਬਹੁਤ ਬੁਲਾਰੇ ਘੱਟ ਨੇ, ਤਿੰਨ ਚਾਰ ਬੁਲਾਰਿਆਂ ਦੇ ਨਾਲ ਝੋਲੀਆਂ ਨਹੀਂ ਭਰਦੀਆਂ। ਮੈਂ ਕੋਸ਼ਿਸ਼ ਕਰਾਂਗਾ ਤੁਹਾਡੇ ਨਾਲ ਵੀ ਲੰਬਾ ਸਮਾਂ ਗੱਲ ਕਰਾਂ। ਜਦੋਂ ਅਸੀਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ, ਤਾਂ ਉਹ ਅਧਿਕਾਰ ਜਿਹੜੇ ਸਾਨੂੰ ਜਨਮ ਤੋਂ ਲੈ ਕੇ ਮਿਲ ਜਾਂਦੇ ਨੇ, ਉਹਨਾਂ ਦਾ ਨਾਂ ਹੀ ਮੌਲਿਕ ਜਾਂ ਮਨੁੱਖੀ ਅਧਿਕਾਰ ਆ। ਮੇਰੇ ਜੁਝਾਰੂ ਕਾਰਕੁਨੋ, ਮੈਂ ਸਭ ਤੋਂ ਪਹਿਲਾਂ ਗੱਲ ਕਰਾਂ ਇਸ ਮੰਚ ਦੀ ਕਿ ਇਹ ਮੰਚ 2 ਫਰਵਰੀ 2002 ਸ਼ਹੀਦਾਂ ਦੀ ਧਰਤੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਹੋਇਆ। ਹੌਲੀ ਹੌਲੀ ਆਪਣੇ ਕਦਮ ਪੁੱਟਦਾ ਗਿਆ ਤੇ ਅੱਜ ਇਹ, ਜਿਵੇਂ ਮੈਡਮ ਨੇ ਗੱਲ ਕੀਤੀ ਕਿ 24 ਸਟੇਟਾਂ ਦੇ ਅੰਦਰ ਅੱਜ ਆਪਣਾ ਵਰਕ ਕਰ ਰਿਹਾ ਹੈ। ਇਕੱਲਾ ਪੰਜਾਬ ਨਹੀਂ, ਪੰਜਾਬ ਦੇ ਨਾਲ 23 ਸਟੇਟਾਂ ਹੋਰ ਵੀ ਨੇ। ਫੋਰਨ ਦੇ ਅੰਦਰ ਅੱਠ ਫੋਰਨ ਕੰਟਰੀਆਂ ਨੇ, ਜਿਨ੍ਹਾਂ ਦੇ ਵਿੱਚ ਮਨੁੱਖੀ ਅਧਿਕਾਰ ਮੰਚ ਦੇ ਕਾਰਕੁਨ ਕੰਮ ਕਰਦੇ ਨੇ। ਇੰਡੀਆ ਦੀ ਸਭ ਤੋਂ ਵੱਡੀ ਸੰਸਥਾ ਹੈ। ਤੁਸੀਂ ਨੈਟ ਤੇ ਪਾ ਕੇ ਦੇਖੋ ਤਾਂ ਮਨੁੱਖੀ ਅਧਿਕਾਰ ਮੰਚ ਦਾ ਨਾਮ ਆਏਗਾ। ਤੁਸੀਂ ਬਲੌਗ ਖੋਲੋ, ਮਨੁੱਖੀ ਅਧਿਕਾਰ ਮੰਚ ਦਾ ਬਲੌਗ ਖੋਲ੍ਹ ਕੇ ਦੇਖੋ, ਉਹਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਇਹ ਮੰਚ 2010 ਦੇ ਵਿੱਚ ਪੰਜਾਬ ਫਸਟ ਹੋ ਕੇ ਆਇਆ ਹੋਇਆ ਆਪਣੇ ਨੈਸ਼ਨਲ ਪੱਧਰ ਤੇ। ਪੰਜਾਬ ਫਸਟ ਹੋ ਗਿਆ ਸੀ 2010 ਦੇ ਵਿੱਚ। ਅੱਜ ਇਹ ਇੰਡੀਆ ਦੀ ਸਭ ਤੋਂ ਵੱਡੀ ਸੰਸਥਾ ਹੈ।
ਇਹਦੇ 'ਚ ਇੱਕ ਭੁਲੇਖਾ ਬਹੁਤ ਵੱਡਾ ਹੈ ਜਿਹੜਾ ਮੈਂ ਦੂਰ ਕਰਾਂ ਤੁਹਾਡਾ, ਕਿ ਮਨੁੱਖੀ ਅਧਿਕਾਰ ਮੰਚ ਨਾ ਤਾਂ ਕਿਸੇ ਸਟੇਟ ਗਵਰਨਮੈਂਟ ਤੋਂ, ਨਾ ਸੈਂਟਰ ਗਵਰਨਮੈਂਟ ਤੋਂ, ਨਾ ਹੀ ਕਿਸੇ ਰਾਜਨੀਤਿਕ ਪਾਰਟੀ ਤੋਂ ਇਹ ਪੈਸਾ ਨਹੀਂ ਲੈ ਰਿਹਾ। ਜੇ ਅੱਜ ਇਹਨੂੰ 22 ਸਾਲ ਲਗਭਗ ਹੋਣ ਵਾਲੇ ਨੇ, ਜੇ ਇੰਨਾ ਲੰਬਾ ਸਮਾਂ ਇਹਨੂੰ ਚੱਲਦੇ ਨੂੰ ਹੋਇਆ ਹੈ, ਤਾਂ ਇੱਕੋ ਇੱਕ ਕਾਰਨ ਆ ਕਿ ਇਹ ਉਹਨਾਂ ਲੋਕਾਂ ਤੋਂ ਪੈਸਾ ਨਹੀਂ ਲੈ ਰਿਹਾ, ਫੰਡ ਨਹੀਂ ਲੈ ਰਿਹਾ। ਜਿਸ ਦਿਨ ਉਹਨਾਂ ਤੋਂ ਫੰਡ ਲੈਣਾ ਸ਼ੁਰੂ ਕਰ ਦਿੱਤਾ, ਫਿਰ ਥੋੜੇ ਦਿਨ ਚੱਲੇਗਾ, ਸਾਲ ਨਹੀਂ ਚੱਲੇਗਾ। ਹੁਣ ਮੈਂ ਗੱਲ ਕਰਾਂ ਸਾਡੇ ਉਸ ਜਿਹੜਾ ਲੰਘਿਆ ਹੋਇਆ ਵਿਰਸਾ ਹੈ ਸਾਡਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੈਂ ਸਿਰਫ ਤੁਹਾਨੂੰ ਤਾਜ਼ਾ ਕਰ ਰਿਹਾ ਕਿ ਜਦੋਂ ਸਾਡਾ ਇਹ ਭਾਰਤ ਗੁਲਾਮੀ ਦੀਆਂ ਜੰਜੀਰਾਂ ਦੇ ਅੰਦਰ ਸੀ, ਜਦੋਂ ਗੁਲਾਮ ਸੀ, ਤਾਂ ਉਦੋਂ ਵੀ ਜਿਵੇਂ ਆਪਾਂ ਅੱਜ ਬੈਠੇ ਆ, ਐਵੇਂ ਸਾਡੇ ਲੋਕ ਇਕੱਠੇ ਬੈਠ ਕੇ ਸੋਚਿਆ ਕਰਦੇ ਸੀ ਕਿ ਸਾਡਾ ਮੁਲਕ ਇਹ ਗੁਲਾਮ ਆ, ਇਸ ਨੂੰ ਆਜ਼ਾਦ ਕਰਾਉਣ ਦੇ ਲਈ ਆਪਾਂ ਕੀ ਕਰ ਸਕਦੇ ਹਾਂ? ਸੋਚਦੇ ਸੀ ਉਹ। ਪਰ ਅੱਜ ਸਾਡੇ ਕੋਲ ਮੋਬਾਈਲ, ਕਾਰਾਂ, ਗੱਡੀਆਂ, ਅੱਲਮ ਗੱਲਮ ਬੜਾ ਕੁਛ ਆ, ਬੜੇ ਸਾਧਨ ਨੇ। ਪਰ ਲੇਕਿਨ ਜਦੋਂ ਅਸੀਂ ਗੁਲਾਮੀ ਦੇ ਅੰਦਰ ਸੀ, ਉਦੋਂ ਸਾਡੇ ਕੋਲ ਸਾਧਨ ਨਹੀਂ ਸੀ। ਉਦੋਂ ਇੱਕੋ ਇੱਕ ਸਾਧਨ ਹੁੰਦਾ ਸੀ ਟ੍ਰੇਨ ਦਾ। ਟ੍ਰੇਨ ਤੇ ਚੜ੍ਹ ਕੇ ਜਾਓ, 15-15 ਕਿਲੋਮੀਟਰ ਸਾਡੇ ਉਹਨਾਂ ਮਰਜੀਵੜਿਆਂ ਨੇ ਤੁਰ ਕੇ ਲੋਕਾਂ ਨੂੰ ਇਕੱਠੇ ਕਰਕੇ ਸਾਨੂੰ ਆਜ਼ਾਦੀ ਦਿਵਾਉਣ ਦੀ ਗੱਲ ਕੀਤੀ। ਜਦੋਂ ਆਜ਼ਾਦੀ ਮਿਲੀ, 1947 ਦੇ ਵਿੱਚ ਆਪਾਂ ਆਜ਼ਾਦ ਹੋ ਗਏ। ਉਹ ਆਜ਼ਾਦੀ, ਜਿਹੜੀ ਆਜ਼ਾਦੀ ਸਾਨੂੰ ਚਾਹੀਦੀ ਸੀ, ਜਿਸ ਆਜ਼ਾਦੀ ਲਈ ਅਸੀਂ ਜਾਂ ਸਾਡੇ ਜਿਹੜੇ ਪਰਵਾਨੇ ਸੀ ਉਹਨਾਂ ਨੇ ਆਹੂਤੀਆਂ ਦਿੱਤੀਆਂ, ਉਹ ਆਜ਼ਾਦੀ ਸਾਨੂੰ ਮਿਲੀ ਨਹੀਂ। ਅੱਜ ਵੀ ਨੈਟ ਤੇ ਦੇਖਦੇ ਆ, ਆਪਣਾ ਦੇਸ਼ ਅਸਲ ਦੇ ਵਿੱਚ ਹਜੇ ਵੀ ਆਜ਼ਾਦ ਨਹੀਂ, ਦੇਖ ਸਕਦੇ ਹਾਂ। ਪਰ ਅਸੀਂ ਕਹਿੰਦੇ ਆ ਕਿ ਸਾਡਾ ਭਾਰਤ ਆਜ਼ਾਦ ਆ, ਅਸਲ 'ਚ ਅਸੀਂ ਆਜ਼ਾਦ ਨਹੀਂ ਹੈਗੇ। ਉਸ ਤੋਂ ਅੱਗੇ ਸਾਨੂੰ 26 ਜਨਵਰੀ 1950 ਨੂੰ ਸਾਡੇ ਇਸ ਭਾਰਤ ਦਾ